ਮੁਰਦਾਬਾਦ, ਮੁਰਦਾਬਾਦ। ਕਾਂਗਰਸ ਵਿਧਾਇਕ ਹੈਨਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਵਿਧਾਇਕ ਹੈਨਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੰਜਾਬ ਵਿਧਾਨ ਸਭਾ ਵਿੱਚ ਬਾਵਾ ਹੈਨਰੀ ਵੱਲੋਂ ਵਿਧਾਨ ਸਭਾ ਹਲਕਾ ਪਾਇਲ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੂੰ ਬੋਲੇ ਗਏ ਅਪਸ਼ਬਦਾਂ, ਕੀਤੀ ਗਈ ਗਾਲੀ ਗਲੋਚ ਦੇ ਵਿਰੋਧ ਵਿੱਚ ਅੱਜ ਕਰਮਸਰ ਰਾੜਾ ਸਾਹਿਬ ਵਿਖੇ ਪਾਰਟੀ ਵਰਕਰਾਂ ਅਤੇ ਨਾਲ ਲੱਗਦੇ ਪਿੰਡਾਂ ਦੇ ਪੰਚਾਂ, ਸਰਪੰਚਾਂ, ਸਮਾਜ ਸੇਵੀਆਂ ਵੱਲੋਂ ਇੱਕ ਰੋਸ ਮੁਜ਼ਾਹਰਾ ਕੀਤਾ ਗਿਆ, ਜਿਸ ਵਿੱਚ ਬਾਵਾ ਹੈਨਰੀ ਦਾ ਪੁਤਲਾ ਫੂਕਿਆ ਗਿਆ ਤੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਆਓ ਦੇਖਦੇ ਹਾਂ ਇੱਕ ਵਿਸ਼ੇਸ਼ ਰਿਪੋਰਟ।
ਨੁਮਾਇੰਦੇ ਨੇ, ਵੋਟਾਂ ਨਾਲ ਜਿੱਤ ਕੇ ਗਏ ਹੋਏ ਨੇ, ਸਭ ਦੇ ਬਰਾਬਰ ਨੇ। ਉੱਥੇ ਵੀ ਉਹਨਾਂ ਨੂੰ ਛੋਟਾ ਸਮਝਣ ਦੀ ਨਾ ਉਹ ਗੱਲ ਕੀਤੀ ਜਾਵੇ। ਜਿਹੜੀ ਉਹਨਾਂ ਦੇ ਉਸ ਰੋਸ ਮੁਜ਼ਾਹਰੇ ਦੇ ਵਿੱਚ ਉਹਨਾਂ ਦੇ ਹੈਨਰੀ ਦਾ ਪੁਤਲਾ ਫੂਕਿਆ ਗਿਆ ਤੇ ਗਾਹਾਂ ਵੀ ਇਸੇ ਤਰ੍ਹਾਂ ਕਰਦੇ ਰਹਾਂਗੇ ਜਿੰਨਾ ਚਿਰ ਉਹਨਾਂ ਤੇ ਕੋਈ ਸੰਸਦ ਦੇ ਵਿੱਚ ਠੋਸ ਕਾਰਵਾਈ ਨਹੀਂ ਕਰਦੇ।
ਸਪੀਕਰ ਸਾਹਿਬ ਤੋਂ ਕੀ ਮੰਗ ਕਰਦੇ ਜੀ?
ਉਹਨਾਂ ਦੀ ਮਾਨਤਾ ਰੱਦ ਕੀਤੀ ਜਾਵੇ ਜੀ।
ਕਹਿਣਾ ਚਾਹੁੰਦੇ ਹਾਂ ਵੀ ਜੋ ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਮੌਜੂਦਾ ਐਮਐਲਏ ਪ੍ਰਤੀ ਵਿਧਾਨ ਸਭਾ ਵਿੱਚ ਬਾਵਾ ਹੈਨਰੀ ਨੇ ਗਲਤ ਲਫ਼ਜ਼ ਬੋਲੇ ਨੇ, ਗਾਲ ਗਲੋਚੀ, ਉਹਦੇ ਪ੍ਰਤੀ ਅਸੀਂ ਐਸਸੀ ਭਾਈਚਾਰੇ ਵੱਲੋਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਤੇ ਅਸੀਂ ਸੰਘਰਸ਼ ਜਾਰੀ ਰੱਖਾਂਗੇ। ਤੇ ਜੋ ਗਲਤ ਸ਼ਬਦ ਬੋਲੇ ਨੇ ਉਹਦੇ ਪ੍ਰਤੀ ਅੱਜ ਉਹਦਾ ਪੁਤਲਾ ਫੂਕਿਆ ਪੁਤਲਾ ਫੂਕਿਆ ਗਿਆ। ਤੇ ਅਸੀਂ ਸਪੀਕਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਬਈ ਸਰਕਾਰ ਨੂੰ ਬੇਨਤੀ ਕਰਦੇ ਹਾਂ ਬਈ ਬਾਵਾ ਹੈਨਰੀ ਬੰਨੀ ਵਿਰੁੱਧ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ।
ਹਾਂਜੀ ਸਰਪੰਚ ਸਾਹਿਬ।
ਚਲੋ ਇੱਧਰ ਬੋਲੋ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਨੂੰ ਸਦਨ ਦੇ ਵਿੱਚ ਅਵਤਾਰ ਹੈਨਰੀ ਬੰਨੀਓ ਜਿਹੜੀ ਭੱਦੀ ਸ਼ਬਦਾਵਲੀ ਬੋਲੀ ਗਈ ਆ, ਅਸੀਂ ਸਤਿਕਾਰ ਕਰਦੇ ਹਾਂ ਐਮਐਲਏ ਸਾਹਿਬ ਦਾ, ਗੁਰਸਿੱਖ ਬੰਦੇ ਨੇ, ਉਹ ਤੇ ਐਕਸ਼ਨ ਆਉਣਾ ਚਾਹੀਦਾ। ਸੰਸਦ ਪਵਿੱਤਰ ਸਦਨ ਆ, ਜਿੱਥੇ ਮਤਲਬ ਗਾਲ ਕੱਢ ਕੇ ਸੰਸਦ ਦੀ ਤੌਹੀਨ ਕੀਤੀ ਆ ਉਹਨੇ, ਨਾਲ ਹੀ ਐਮਐਲਏ ਸਾਹਿਬ ਦਾ ਵੀ ਅਪਮਾਨ ਕਰਿਆ। ਅਸੀਂ ਉਹਦੇ ਵਿਰੁੱਧ ਚਾਹੁੰਦੇ ਹਾਂ ਵੀ ਠੋਸ ਕਾਰਵਾਈ ਕਰੀ ਜਾਵੇ। ਅੱਜ ਅਸੀਂ ਉਹਦਾ ਪੁਤਲਾ ਫੂਕਿਆ। ਐਵੇਂ ਰੋਸ ਪ੍ਰਦਰਸ਼ਨ ਚੱਲਦੇ ਰਹਿਣਗੇ ਜਿੰਨਾ ਚਿਰ ਉਹਦੇ ਵਿਰੁੱਧ ਕਾਰਵਾਈ ਨਹੀਂ ਹੁੰਦੀ। ਧੰਨਵਾਦ ਜੀ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਅਸੀਂ ਜੀ ਇਹਨਾਂ ਦੇ ਬਰਖਲਾਫ ਅਸੀਂ ਵੱਧ ਤੋਂ ਵੱਧ ਮੁਜ਼ਾਹਰੇ ਕਰਾਂਗੇ। ਜੇ ਇਹਨੂੰ ਨਹੀਂ ਕੋਈ ਸਜ਼ਾ ਦਵਾਈ ਤਾਂ ਅਸੀਂ ਵੱਧ ਤੋਂ ਵੱਧ ਕਰਾਂਗੇ, ਵੱਧ ਚੜ੍ਹ ਕੇ ਕਰਾਂਗੇ ਜੀ। ਅਤੇ ਅਸੀਂ ਮਨਵਿੰਦਰ ਸਿੰਘ ਗਿਆਸਪੁਰਾ ਦਾ ਬਹੁਤ ਸਤਿਕਾਰ ਕਰਦੇ ਹਾਂ, ਬਹੁਤ ਵਧੀਆ ਬੰਦੇ ਨੇ, ਠੀਕ ਗੱਲ।
ਮਨਵਿੰਦਰ ਸਿੰਘ ਗਿਆਸਪੁਰਾ ਇੱਕ ਗੁਰਸਿੱਖ ਬੰਦੇ ਨੇ, ਜਿਨ੍ਹਾਂ ਦੀ ਪਵਿੱਤਰ ਸੰਸਦ ਦੇ ਵਿੱਚ ਤੋਹੀਨ ਕੀਤੀ ਗਈ ਆ, ਪੂਰੇ ਸੰਸਦ ਦੀ ਤੋਹੀਨ ਕੀਤੀ ਗਈ ਆ। ਇਸ ਲਈ ਅਸੀਂ ਹਲਕਾ ਪੈਲ ਦੇ ਸਾਰੇ ਰਲ ਕੇ ਉਹਦਾ ਪੁਤਲਾ ਫੂਕਿਆ ਅਤੇ ਇੱਦਾਂ ਹੀ ਫੂਕਦੇ ਰਹਾਂਗੇ ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ। ਅਸੀਂ ਗਿਆਸਪੁਰਾ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਰਹਾਂਗੇ। ਵਾਹਿਗੁਰੂ।
ਆ ਜੀ, ਜਿਹੜੀ ਅ, ਸਾਡੇ ਐਮਐਲਏ ਸਾਹਿਬ ਨੂੰ ਜਿਹੜੀ ਗਾਲੀ ਗਲੋਚ ਕੀਤੀ ਗਈ ਆ, ਉਸ ਤੋਂ ਪਹਿਲਾਂ ਇਹ ਵੀ ਦੇਖਣ ਵਾਲੀ ਗੱਲ ਆ ਕਿ ਪਵਿੱਤਰ ਸਦਨ ਦੀ ਵੀ ਜਿਹੜੀ ਮਰਿਆਦਾ ਉਹ ਭੰਗ ਕੀਤੀ ਗਈ ਆ। ਇਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਅਗਰ ਇਹ ਸਾਡੀ ਪੁਕਾਰ ਨਹੀਂ ਸੁਣਦੇ ਤਾਂ ਅਸੀਂ ਇਸ ਤੋਂ ਵੀ ਵੱਧ ਕੇ ਗਾਹਾਂ ਜਿੰਨਾ ਹੋ ਸਕੇ ਉਨਾ ਕਰਾਂਗੇ ਤੇ ਅਸੀਂ ਸਾਡੇ ਐਮਐਲਏ ਸਾਹਿਬ ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਜੀ ਦੇ ਨਾਲ ਮੂਹਰੇ ਖੜ੍ਹੇ ਆ ਉਹਨਾਂ ਦੇ, ਤੇ ਅਸੀਂ ਛੇਤੀ ਤੋਂ ਛੇਤੀ ਕਾਰਵਾਈ ਦੀ ਮੰਗ ਕਰਦੇ ਹਾਂ ਜੀ। ਧੰਨਵਾਦ ਜੀ।